ਗੁਰਦਾਸਪੁਰ ਦੇ ਪਿੰਡ ਸੋਹਲ ਵਿੱਚ 50 ਸਾਲ ਪੁਰਾਣੇ ਇੱਕ ਘਰ ਦੀ ਖੁਦਾਈ ਦੌਰਾਨ ਘਰ ਦੇ ਵਿੱਚੋਂ ਮਨੁੱਖੀ ਕੰਕਾਲ ਮਿਲਿਆ ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ دہشت ਦਾ ਮਾਹੌਲ ਉੱਥੇ ਹੀ ਪਿੰਡ ਸਰਪੰਚ ਨੇ ਇਸ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਮੌਕੇ ਤੇ ਪੁਲਿਸ ਪਹੁੰਚੀ ਤੇ ਅਧਿਕਾਰੀਆਂ ਨੇ ਫੋਰੈਂਸਿਕ ਟੀਮਾਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਇਸ ਬੰਦ ਪਏ ਘਰ ਦਾ ਮਾਲਕ 5-6 ਮਹੀਨਿਆਂ ਤੋਂ ਲਾਪਤਾ ਹੈ ਜਿਸ ਦੀ ਪਤਨੀ ਨੇ ਪੁਲਿਸ ਨੂੰ ਲਾਪਤਾ ਹੋਣ ਦੀ ਸ਼ਿਕਾਇਤ ਵੀ ਦਰਜ ਕਰਵਾਈ ਹੈ ਪਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਪਾਵੇਗਾ ਕਿ ਕੰਕਾਲ ਉਸ ਦਾ ਹੈ ਜਾਂ ਫਿਰ ਕਿਸੇ ਹੋਰ ਦਾ ਪਿੰਡ ਸੋਲਾ ਜੀ ਬਹੁਤ ਦੁਖਦਾਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਕੰਗਾਰ ਮਿਲਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਹੈ ਫਰਾਂਸਿਸ ਟੀਮਾਂ ਆਈਆਂ ਇੱਥੇ ਉਹ ਕੰਗਾਰ ਰਹੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ ਜਿਹੋ ਜੀ ਘਟਨਾ ਆਈ ਆ ਜਿਹੜੀ ਬਹੁਤ ਮੰਦਭਾਗੀ ਘਟਨਾ ਆ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕਲੌਨਸਿੰਗ ਹੋਣ ਦਾ ਮਕਾਨ ਆ ਤੇ ਇੱਥੇ ਜਿਹੜੀ ਡੈਥ ਹੋਈ ਉਹਨੂੰ ਹੁਣ ਪੁਲਿਸ ਹੀ ਦੱਸ ਸਕਦੀ ਜਾਂ ਫਰਾਂਸਿਸ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਕੀ ਨਹੀਂ ਬਾਕੀ ਪੂਸਰੋ ਤਰਾਹ ਕੀਤੀ ਗਈ ਹੈ ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਐਹੋ ਜੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਕਿਹੜੀ ਬਿਲਡਿੰਗ ਹੈ ਇਹ ਬਿਲਡਿੰਗ ਇਹਦੇ ਘੱਟੋ ਘਾਟੇ 50 50 ਸਾਲ ਤੋਂ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਆ ਇਹ ਸਾਰੇ ਸ਼ੀਂਬਿਆਂ ਦੇ ਘਰ ਆ ਸ਼ੀਂਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਤੇ ਅਮਰਸਰ ਗਏ ਆ ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਆ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ ਜ਼ਿਆਦਾਤਰ ਉੱਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨ੍ਹਾਂ ਦੀ ਜੈਡਪੋਦੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ ਮਤਲਬ ਲੱਭੇ ਨਹੀਂ ਇਹ ਮਤਲਬ ਇਹਨਾਂ ਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ 4 ਮਹੀਨੇ ਪਹਿਲਾਂ ਤੇ ਹੁਣ ਮਗਰੂ ਮਹਾਰਾ ਜਾਣਦੇ ਆ ਵੀ ਇਹ ਕੀ ਹਸਤਾ ਹੋਇਆ ਇਹ ਹੁਣ ਪੁਲਿਸ ਡਾਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫ੍ਰਾਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੈਡ ਬਡੀ ਹੈ ਹੋ ਸਕਦੀ ਆ ਜਿਹੜਾ ਬੰਦਾ ਲਾਪਤਾ ਹੋਇਆ ਸੀਦਾ ਨਾਂ ਕੀ ਸੀ ਤੇ ਕਿੰਨੇ ਜੇ ਤੋ ਲੱਭ ਜਿਹੜੇ ਸਰਦਾਰ ਜੀ ਲਾਪਤਾ ਹੋਏ ਉਹ ਅੱਗੇ ਕਲਵੰਤ ਸਿੰਘ ਜੀ ਠੀਕ ਆ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹਰ ਇਹਦਾ ਕਿਸੇ ਗੁਰਦੁਆਰੇ ਸੇਵਾ ਕਰਨੀ ਜਾ ਕੇ ਤਾਂ ਹਨਾ ਹੁਣ ਇਹਦੇ ਫ੍ਰਾਂਸਿਕ ਟੀਮ ਹੀ ਦੱਸ ਸਕਦੀ ਵੀ ਡੈਡ ਬਡੀ ਕਿੱਦੀ ਹੈ ਤੇ ਚਾਹੇ ਡਾਕਟਰ ਦੱਸ ਸਕਦੇ ਹਨਾ ਸਰਪੰਚ ਸਾਹਿਬ ਜੀ ਕੋਈ ਕੰਪਲੀਟ ਵਗੈਰਾ ਵੀ ਕੀਤੀ ਗਈ ਸੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਦੇਖਿਆ ਸਰਪੰਚ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਘੱਡ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇੋਂ ਕੰਗਾਰ ਲੱਭਾ ਉਹਨਾਂ ਨੇ ਰਿਪੋਰਟ ਦਲਾਹ ਕੀਤੀ ਥਾਣੇ ਕਿੰਨੇ ਫੁੱਟ ਡੂਗਾ ਸੀ ਜੀ ਇਹ ਕੰਗਾਰ ਨਹੀਂ ਉੱਪਰ ਹੀ ਸੀਗਾ ਸਹੀ ਇਸ ਦੇ ਅੰਦਰ ਗਏ ਨਹੀਂ ਫਰਾਂਸਿਸ ਟੀਮਾਂ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਇਹ ਸਾਰਾ ਕੁਝ ਪੁਲਿਸ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਹੈ ਤਾਂ ਰੇਹੜਾਣਾ ਚ ਪਿੰਡ ਹੈ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੇਲਟਨ ਵਗੈਰਾ ਇੱਥੇ ਮਿਲਿਆ ਉਹਦੇ ਸਬੰਧ ਚ ਇੱਥੇ ਆਏ ਬਾਕੀ ਜਾਂਚ ਚੱਲ ਰਹੀ ਹੈ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਦੋ ਘਰ ਨੇ ਬੇਸਿਕਲੀ ਪਿੰਡ ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ ਚ ਜਿਹੜੀ ਆ ਉਹ ਰਹਿੰਦੀ ਅਸਲ ਮਾਲਕ ਕੌਣ ਹੈਗੇ ਤੇ ਇਹ ਕੁਲਵੰਸਿੰਗ ਦਾ ਘਰ ਹੈ ਕੋਈ ਮਿਸਿੰਗ ਰਿਪੋਰਟ ਜਿੱਤੇ ਲਿਖਾਈ ਗਈ ਹੈ ਉਹ ਚੈੱਕ ਕਰ ਰਹੇ ਹਾਂ ਸਾਰਾ ਸਰ ਕਿੰਨੇ ਚਿਰ ਪਹਿਲਾਂ ਇਹ ਘਰ ਬੰਦ ਪ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੀ ਦਿਨ ਪਹਿਲਾਂ ਪਿਆ ਸੀਗਾ ਅਸੀਂ ਉਹਨਾਂ ਦੀ ਜਿਹੜੀ ਜਿਹਨਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਿਆ ਕਿਹੜੀ ਕਿਹੜੀ ਟੀਮਾਂ ਪਹੁੰਚ ਗਈਆਂ ਸਾਨੂੰ ਚਾਰਜ ਕਰਨ ਉਹ ਰਿਫ੍ਰੈਜ਼ਿਕ ਟੀਮ ਆਈ ਸੀ ਉਹ ਉਹ ਕਰ ਰਹੀ ਹੈ ਜੱਜ ਠੀਕ ਹੈ